ਪਾਇਲ ਹਲਕੇ ਵਿੱਚ ਰਹਿੰਦੇ ਕੱਚੇ ਮਕਾਨਾਂ ਵਾਲੇ 221 ਪਰਿਵਾਰਾਂ ਲਈ ਖੁਸ਼ਖਬਰੀ ਆਈ ਹੈ। ਪੰਜਾਬ ਸਰਕਾਰ ਵੱਲੋਂ ਇਹਨਾਂ ਸਾਰੇ ਕੇਸਾਂ ਨੂੰ ਮਨਜ਼ੂਰੀ ਮਿਲ ਗਈ ਹੈ, ਜਿਸ ਨਾਲ ਹੁਣ ਇਹ ਪਰਿਵਾਰ ਜਲਦ ਹੀ ਆਪਣੇ ਪੱਕੇ ਮਕਾਨ ਬਣਵਾ ਸਕਣਗੇ। ਪਾਇਲ ਦੀ ਦਾਣਾ ਮੰਡੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਗਏ ਸਮਾਗਮ ਦੌਰਾਨ ਹਲਕਾ ਵਿਧਾਇਕ ManvinderSinghGiaspura ਨੇ ਸਰਕਾਰ ਵੱਲੋਂ ਮਨਜ਼ੂਰ ਕਰੋੜਾਂ ਰੁਪਏ ਦੀ ਗ੍ਰਾਂਟ ਦੇ ਮਨਜ਼ੂਰੀ ਪੱਤਰ ਇਹਨਾਂ ਪਰਿਵਾਰਾਂ ਨੂੰ ਸੌਂਪੇ। ਇਸ ਮੌਕੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੁੱਖ ਮਕਸਦ ਗਰੀਬ ਪਰਿਵਾਰਾਂ ਨੂੰ ਫੰਡ ਮੁਹੱਈਆ ਕਰਵਾਉਣਾ ਹੈ। ਇਹ ਪਰਿਵਾਰ ਕਈ ਸਾਲਾਂ ਤੋਂ ਪੱਕੇ ਮਕਾਨ ਦਾ ਸੁਪਨਾ ਵੇਖ ਰਹੇ ਸਨ। ਉਹਨਾਂ ਦਾ ਸੁਪਨਾ ਹੁਣ ਹਕੀਕਤ ਬਣੇਗਾ।
ਐਮਐਲਏ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ, ਕੀ ਹੈਗਾ ਜੀ ਇਹ?
ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਰਹਿੰਦੇ ਗਰੀਬ ਪਰਿਵਾਰ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਮੰਗ ਕਰਦੇ ਸੀ ਕਿ ਉਹਨਾਂ ਦਾ ਵੀ ਕਦੇ ਘਰ ਬਣੂਗਾ, ਕੋਈ ਉਹਨਾਂ ਦੇ ਵੀ ਘਰਾਂ ਦੀ ਕੋਈ ਸਾਰ ਲਊਗਾ, ਤੇ ਉਹ 321 ਘਰਾਂ ਦੇ ਕਰੀਬ ਜਿਹੜਾ ਹੈਗਾ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਅੱਜ ਦੇਣੇ ਆ, ਕਿਉਂਕਿ ਉਹਨਾਂ ਦੇ ਘਰਾਂ ਦੀ ਹਾਲਤ ਜਿਹੜੀ ਆ ਉਹ ਬਹੁਤ ਖਰਾਬ ਆ। ਔਰ ਉਸ ਖਰਾਬ ਹਾਲਤ ਨੂੰ ਦੇਖਦੇ ਹੋਏ ਅੱਜ ਅਸੀਂ ਮਾਨਯੋਗ ਕੇਂਦਰ ਸਰਕਾਰ ਦਾ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਆ, ਜਿਨ੍ਹਾਂ ਨੇ ਇਹਨਾਂ ਦੇ ਦੁੱਖ ਨੂੰ ਸੁਣਿਆ ਔਰ ਬੜੇ ਲੰਬੇ ਸਮੇਂ ਤੋਂ ਇਹ ਤੜਫ ਰਹੇ ਸੀ ਕਿ ਕੋਈ ਆਵੇਗਾ, ਕੋਈ ਸਾਡੀ ਬਾਂਹ ਫੜੇਗਾ। ਔਰ ਇਹ ਜਿਹੜਾ ਮੁੱਦਾ ਸੀ ਮੇਰੇ ਵੱਲੋਂ ਵਿਧਾਨ ਸਭਾ ਦੇ ਵਿੱਚ ਵੀ ਚੁੱਕਿਆ ਗਿਆ ਸੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਸਾਈਟਾਂ ਸੀਗੀਆਂ ਉਹ ਬੰਦ ਸੀਗੀਆਂ, ਤੇ ਉਸ ਮੁੱਦਾ ਚੁੱਕਣ ਤੋਂ ਬਾਅਦ ਸਾਈਟਾਂ ਵੀ ਖੁੱਲ੍ਹੀਆਂ ਤੇ ਸਾਡੇ ਗਰੀਬ ਪਰਿਵਾਰਾਂ ਦੇ ਜਿਹੜੇ ਮਕਾਨ ਸੀ ਉਹ ਇਸ ਦੇ ਵਿੱਚ ਪਾਸ ਹੋਏ ਨੇ। ਬਾਕੀ ਕੁਝ ਹਜੇ ਪਰਿਵਾਰ ਰਹਿੰਦੇ ਨੇ ਸਾਡੇ, ਉਹ ਧਿਆਨ ਦੇ ਵਿੱਚ ਨੇ, ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੈਕੰਡ ਫੇਜ਼ ਹੋਏਗਾ, ਉਹ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਵੀ ਜਿਹੜੇ ਨਾਂ ਨੇ ਉਹ ਉਹਦੇ ਵਿੱਚ ਪਾਏ ਜਾਣਗੇ। ਜਿਹੜਾ ਵੀ ਜੈਨੂਅਨ ਹੋਏਗਾ, ਜਿਹਦਾ ਕੋਈ ਘਰ ਦੀ ਕੋਈ ਨੁਕਸਾਨ ਹੋਇਆ ਹੋਏਗਾ, ਕਿਸੇ ਦਾ ਬਾਲਾ ਗਿਰਿਆ ਜਾਂ ਕਿਸੇ ਦੀ ਕੋਈ ਘਰ ਦਾ ਨੁਕਸਾਨ ਹੋਇਆ, ਉਹਨਾਂ ਦੇ ਸਾਰੇ ਘਰਾਂ ਨੂੰ ਠੀਕ ਕਰਨਾ ਆਮ ਆਦਮੀ ਪਾਰਟੀ ਦਾ ਫਰਜ਼ ਆ ਤੇ ਅਸੀਂ ਉਹਨਾਂ ਨੂੰ ਠੀਕ ਕਰਾਂਗੇ। ਤੇ ਇਹ ਕੋਈ ਅਸੀਂ ਇਹਨਾਂ ਤੇ ਅਹਿਸਾਨ ਨਹੀਂ ਹੈ, ਇਹ ਇਹਨਾਂ ਦਾ ਕਰਜ਼ਾ ਵਾ, ਉਹ ਅਸੀਂ ਕਰਜ਼ਾ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ ਕਿੰਨੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਦੇ ਜਿਹੜਾ ਘਰਾਂ ਨੂੰ ਬਣਾਇਆ ਜਾਊਗਾ ਜੀ, ਕਿੰਨੇ?
ਇਹਦੇ ਵਿੱਚ ਇਹ ਤਕਰੀਬਨ ਬੜੀ ਜਲਦੀ ਇਹਨਾਂ ਦੀ ਪਹਿਲੀ ਕਿਸ਼ਤ ਇਹਨਾਂ ਦੇ ਖਾਤਿਆਂ 'ਚ ਆ ਜਾਣੀ ਆ, ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਪਹਿਲੀ ਕਿਸ਼ਤ ਨੂੰ ਖਰਚ ਲੈਣਗੇ, ਜਿੰਨੀ ਜਲਦੀ ਉਹ ਖਰਚਣਗੇ, ਉਸ ਤੋਂ ਬਾਅਦ ਦੂਜੀ ਕਿਸ਼ਤ ਉਹਨਾਂ ਦੀ ਪੈ ਜਾਏਗੀ। ਇਹ ਇੱਕ ਪ੍ਰੋਸੈਸ ਵਾਈਜ਼ ਆ, ਕਿਸੇ ਬੰਦੇ ਨੇ 10 ਦਿਨਾਂ 'ਚ ਖਰਚ ਲਈ ਤਾਂ 10 ਦਿਨਾਂ ਬਾਅਦ ਅਗਲੇ ਪੈਸੇ ਪੈ ਜਾਣੇ ਆ। ਕਈ ਵਾਰ ਕਿਸੇ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਉਹ ਮਹੀਨਾ ਲਾ ਦਿੰਦਾ, ਤੇ ਉਹਦੇ ਵਿੱਚ ਫਿਰ ਉਹ ਟਾਈਮ ਉਸ ਹਿਸਾਬ ਦੇ ਨਾਲ ਹਰੇਕ ਬੰਦੇ ਦਾ ਆਪੋ ਆਪਣਾ ਡਿਊਰੇਸ਼ਨ ਆ। ਜਿਵੇਂ ਜਿਵੇਂ ਉਹਦੀ ਕੰਪਲੀਸ਼ਨ ਹੁੰਦੀ ਜਾਏਗੀ, ਉਹਨਾਂ ਦੀ ਫੋਟੋ ਖਿੱਚ ਕੇ ਅੱਗੇ ਜਾਂਦੀ ਜਾਏਗੀ ਤੇ ਉਸੇ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਉਹਨਾਂ ਦੇ ਜਿਹੜੇ ਪੈਸੇ ਆ ਉਹ ਉਹਨਾਂ ਨੂੰ ਪੈਂਦੇ ਜਾਣ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੱਜੀ ਹੈ ਜੀ, ਮੇਰਾ ਪਿੰਡ ਧਮੋਟ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ। MLA ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਗਿਰੇ ਮਕਾਨਾਂ ਵਾਸਤੇ ਸਾਨੂੰ ਮਦਦ ਕੀਤੀ ਹੈ ਸਾਡੀ।
ਕੀ ਕਿ ਤੁਹਾਡੇ ਮਕਾਨ ਕਦ ਗਿਰ ਗਏ ਸੀਗੇ ਜੀ?
ਮੀਂਹਾਂ ਕਾਰਨ ਸਾਡੇ ਮਕਾਨ ਗਿਰ ਗਏ, ਜ਼ਿਆਦਾ ਮੀਂਹ ਪੈਣ ਕਾਰਨ ਸਾਡਾ ਮਕਾਨ ਗਿਰ ਗਿਆ ਸੀਗਾ।
ਤੇ ਹੁਣ ਜੀ ਤੁਹਾਨੂੰ ਕੀ ਚੈੱਕ ਦਿੱਤੇ ਜਾ ਰਹੇ ਨੇ, ਕੀ ਹੈਗਾ ਜੀ?
ਹਾਂਜੀ।
ਕੀ ਕਹਿਣਾ ਚਾਹੇਂਗੇ ਉਹ ਸਰਕਾਰ ਬਾਰੇ?
ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਸਰਕਾਰ ਦਾ, MLA ਸਾਹਿਬ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। Thank you.
ਕੀ ਨਾਮ ਹੈ ਤੁਹਾਡਾ ਜੀ?
ਹਰਪ੍ਰੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਕਢਾਣੀ ਕਲਾਂ ਜੀ।
ਅੱਜ ਕੀ ਕਰਨ ਆਏ ਹੋ ਉੱਥੇ ਤੁਸੀਂ?
ਇੱਥੇ ਜੀ ਮਕਾਨਾਂ ਲਈ ਸੱਦਿਆ ਸੀਗਾ ਤੇ ਧੰਨਵਾਦ ਕਰਦੇ ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਸੱਦਿਆ ਦੁਬਾਰਾ।
ਕਿੰਨੇ ਮਕਾਨ ਕਦ ਗਿਰ ਗਿਆ ਸੀ ਤੁਹਾਡਾ ਜੀ?
ਮੀਂਹਾਂ 'ਚ ਗਿਰ ਗਿਆ ਸੀ।
ਤੇ ਹੁਣ ਸਰਕਾਰ ਕੀ ਮਦਦ ਦੇ ਰਹੀ ਹੈ, ਕੀ ਹੈਗਾ ਜੀ?
ਹਾਂਜੀ, ਮਦਦ ਦੇ ਰਹੇ ਆ।
ਕੀ ਕਹਿਣਾ ਚਾਹੇਂਗੇ ਜੀ?
ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਗੁਰਪ੍ਰੀਤ ਕੌਰ।
ਅੱਜ ਜਿਹੜਾ ਉਰੇ ਚੈੱਕ ਵੰਡੇ ਜਾ ਰਹੇ ਨੇ, ਕਾਹਦੇ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੇਂਗੇ?
ਹਾਂਜੀ, ਜਿਹੜੇ ਹੜ੍ਹਾਂ ਦੇ ਦੌਰਾਨ ਮਕਾਨ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ ਜਾਂ ਡਿੱਗ ਗਏ ਸੀਗੇ ਜੀ, ਤੇ MLA sir ਦੀ ਕਿਰਪਾ ਨਾਲ ਤੇ ਪੰਜਾਬ ਸਰਕਾਰ ਦੀ ਉਹਦੇ ਨਾਲ ਵੀ ਅਸੀਂ ਸਾਰਿਆਂ ਦੇ ਫਾਰਮ ਭਰੇ ਤੇ ਤਕਰੀਬਨ ਸਾਰਿਆਂ ਨੂੰ ਇਹ ਸਹੂਲਤ ਮਿਲ ਰਹੀ ਆ ਵੀ ਉਹਨਾਂ ਦੇ ਜਿਹੜੇ ਡਿੱਗ ਚੁੱਕੇ ਮਕਾਨ ਸੀਗੇ ਤੇ ਉਹਨਾਂ ਨੂੰ ਨਵੇਂ ਤਰੀਕੇ ਨਾਲ ਬਣਾਉਣ ਦੇ ਲਈ ਨਵੇਂ ਸਿਰਿਓਂ, ਤੇ ਪੰਜਾਬ ਸਰਕਾਰ ਤੇ MLA Giaspura sir ਜੀ ਹਲਕਾ ਪੈਲ ਤੇ ਬਲਾਕ ਦੋਰਾਹਾ ਤੋਂ ਉਹਨਾਂ ਦੀ ਮਦਦ ਕਰ ਰਹੇ ਨੇ ਤੇ ਅੱਜ ਉਹਨਾਂ ਦੇ ਹੀ ਚੈੱਕ ਵੰਡੇ ਜਾ ਰਹੇ ਨੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਮਕਾਨ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਸੀ, ਡਿੱਗ ਚੁੱਕੇ ਸੀ ਤੇ ਸਿਰ ਉੱਤੋਂ ਛੱਤਾਂ ਜਾ ਚੁੱਕੀਆਂ ਸੀ।
ਕਿੰਨੇ ਕੁ ਮਕਾਨਾਂ ਦਾ ਜਦੋਂ ਇੱਥੇ ਵੰਡਣਗੇ ਪੱਤਰ?
ਹਾਂਜੀ, ਘੱਟ ਤੋਂ ਘੱਟ ਜੀ ਅਸੀਂ 200-300 ਮਕਾਨ ਦੇ ਫਾਰਮ ਭਰੇ ਸੀਗੇ ਜੀ, ਤੇ ਸਰ MLA sir ManvinderSinghGiaspura ਜੀ ਦੀ ਦੇਣ ਆ ਇਹ ਵੀ ਉਹਨਾਂ ਨੇ ਸਾਰੇ ਘਰਾਂ ਦੇ ਪਹਿਲਾਂ ਮੌਕੇ ਦਿਖਾਏ, ਜਾਇਜ਼ਾ ਲਿਆ ਤੇ ਸਾਰਿਆਂ ਦੇ ਪਾਸ ਕਰਕੇ ਅੱਜ ਉਹਨਾਂ ਨੂੰ ਇੱਥੇ ਇਸ ਪ੍ਰੋਗਰਾਮ ਵਿੱਚ ਸੱਦਿਆ ਤੇ ਉਹਨਾਂ ਨੂੰ ਚੈੱਕ ਵੰਡੇ ਜਾਣੇ ਆ ਗਰੀਬ ਪਰਿਵਾਰਾਂ ਨੂੰ ਤੇ ਉਹ ਨਵੇਂ ਸਿਰਿਓਂ ਆਪਣੇ ਮਕਾਨ ਉਸਾਰ ਸਕਣ ਜੀ।
ਠੀਕ ਹੈ। ਅੱਜ ਜਿਹੜੇ ਜੀ ਉਰੇ ਮਕਾਨ ਗਿਰਿਆਂ ਦੇ ਹੜ੍ਹਾਂ ਦੇ ਵਿੱਚ ਸਰਕਾਰ ਵੱਲੋਂ ਚੈੱਕ ਦਿੱਤੇ ਜਾ ਰਹੇ, ਕੀ ਕਹਿਣਾ ਚਾਹੇਂਗੇ?
ਸਰ, ਅਸੀਂ MLA ਸਾਹਿਬ ManvinderSinghGiaspura ਜੀ ਦਾ ਧੰਨਵਾਦ ਕਰਦੇ ਹਾਂ। ਇੱਥੇ ਅੱਜ ਚੈੱਕ ਵੰਡੇ ਜਾ ਰਹੇ ਨੇ। ਹੜ੍ਹਾਂ ਦੌਰਾਨ ਜਿਹੜੇ ਮਕਾਨ ਡਿੱਗ ਚੁੱਕੇ ਸੀ, ਅੱਜ ਸਰ ਉਹਨਾਂ ਨੂੰ ਪਾਸ ਕਰਵਾ ਕੇ ਉਹਨਾਂ ਨੂੰ ਮਦਦ ਦੇ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੇ ਸਾਡੇ ਗਰੀਬ ਪਰਿਵਾਰਾਂ ਬਾਰੇ ਇੰਨਾ ਸੋਚਿਆ।